ਲੂਸ ਨਾ ਕੱਢਿਆ ਕਰੋ ਦੇਖੋ ਵੀ ਸੈੱਟ ਕਰ ਲੋ ਸਾਰੇ ਲਵਲੀ ਜੀ ਰੋਲ ਆ ਵੀ ਰੋਲ ਜੀ ਇੱਕ ਮਿੰਟ ਇੱਕ ਮਿੰਟ ਰੁਕਿਓ ਜਰਾ ਤੁਸੀਂ ਜਿਹੜੇ ਸਵਾਲ ਪੁੱਛਣਾ ਇੱਕ ਵਾਰੀ ਪੁੱਛ ਲਓ ਮੈਂ ਨਾ ਆਈ ਹੈਵ ਅਰਜੈਂਟਲੀ ਟੂ ਅਟੈਂਡ ਉਹ ਦੁਬਾਰਾ ਵਾਲਾ ਨਾ ਕਰਿਓ ਇੱਕ ਵਾਰੀ ਜੋ ਵੀ ਤੁਸੀਂ ਪੁੱਛਣਾ ਚਾਰ ਪੰਜ ਸਵਾਲ ਜਿਹੜੇ ਪੁੱਛਣਾ ਪੁੱਛ ਲਓ ਜੀ ਖੇਰੇ ਸਾਹਿਬ ਅੱਜ ਨੋਮੀਨੇਸ਼ਨ ਕਰਕੇ ਆਏ ਹੋ ਕੀ ਕਹਿਣਾ ਜੀ ਬਸ ਕੁਛ ਨਹੀਂ ਜੀ ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ ਉੱਤੇ ਐਡੇ ਵੱਡੇ ਪੱਧਰ ਦੇ ਉੱਤੇ ਅੱਜ ਦਾ ਇਕੱਠ ਕੀਤਾ ਔਰ ਬੜਾ ਇਕੱਠ ਠੋਸ ਔਰ ਸਾਰੀਆਂ ਭਾਈਚਾਰਿਆਂ ਦੀ ਇੱਕ ਬਹੁਤ ਨਰੋਲ ਇਕੱਤਰਤਾ ਸੀ ਸੰਗਰੂਰ ਦੀ ਮੈਂ ਇੱਕ ਵੀ ਬੰਦੇ ਨੂੰ ਬਾਹਰ ਮੈਂ ਨਹੀਂ ਕਿਹਾ ਕਿਸੇ ਨੂੰ ਕਿ ਕਿਸ ਨੇ ਬਾਹਰ ਆਉਣਾ ਸਾਰੇ 9 ਦੇ 9 ਅਸੈਂਬਲੀ ਹਲਕਿਆਂ ਵਿੱਚੋਂ ਜਿਹੜੇ ਸਾਡੇ ਸਤਿਕਾਰਯੋਗ ਪਿੰਡਾਂ ਚੋਂ ਕਸਬਿਆਂ ਚੋਂ ਸ਼ਹਿਰਾਂ ਚੋਂ ਵਾਰਡਾਂ ਚੋਂ ਕਾਉਂਸਲਰ ਸਰਪੰਚ ਪੰਚ ਜੋ ਆਏ ਨੇ ਮੈਂ ਉਹਨਾਂ ਦਾ ਬਹੁਤ ਬਹੁਤ ਸਬਦਾ ਧੰਨਵਾਦ ਕਰਦਾ ਮੈਂ ਆਪਣੀ ਪਾਰਟੀ ਦੀ ਲੀਡਰਸ਼ਿਪ ਪਾਰਟੀ ਪ੍ਰੈਜ਼ੀਡੈਂਟ ਰਾਜਾ ਬੜਿੰਗਜੀ ਦਾ ਬੀਬੀ ਰਜਿੰਦਰ ਕੌਰ ਪੱਠਲ ਜੀ ਸੁਮੇਤ ਸਾਡੇ ਜਿਹੜੇ ਇੱਥੇ ਇਲੈਕਸ਼ਨਸ ਲੜੇ ਨੇ ਕੌਨਸਟਿਟੂਐਂਸੀਆਂ ਚ ਮੇਰੇ ਸਾਡੇ ਤਿੰਨੇ ਜ਼ਿਲ੍ਹਾ ਪ੍ਰਧਾਨ ਸੰਗਰੂਰ ਬਰਨਾਲਾ ਔਰ ਮਲੇਰਕੋਟਲਾ 18 20 ਦੇ ਲਾਗੇ ਸਾਡੇ ਬਲੌਕ ਪ੍ਰੈਜ਼ੀਡੈਂਟ ਨੇ ਔਰ ਡਾਊਨ ધ ਲਾਈਨ ਸਾਰੀ ਮਸ਼ੀਨਰੀ ਦਾ ਧੰਨਵਾਦ ਕਰਦਾ ਕਿਹੜੇ ਮੁੱਦੇ ਨੇ ਕਰਨੇ ਚਾਹੁੰਦਾ ਮੈਂ ਅੱਜ ਆਊਟਲਾਈਨ ਕੀਤੇ ਨੇ ਦੇਖੋ ਜਿਹੜਾ ਤਾਂ ਹੁਣ ਹੋ ਗਿਆ ਆ ਆਮ ਆਦਮੀ ਪਾਰਟੀ ਦਾ ਆਲਮੋਸਟ 50% ਦੀ ਕਾਰਜਕਾਲ ਖਤਮ ਹੋ ਗਿਆ ਭਗਵੰਤ ਪਾਣ ਦੀ ਸਰਕਾਰ ਦਾ ਉਹਨਾਂ ਦਾ ਲੋਕਾਂ ਦੇ ਸਾਹਮਣੇ ਐਕਸਪੋਜ਼ਰ ਆਲਰੇਡੀ ਹੋ ਚੁੱਕਾ ਬੇਸਿਕਲੀ ਜੋ ਉਹਨਾਂ ਨੇ ਆਪ ਸਿਧਾਂਤ ਬਣਾਏ ਸੀਗੇ ਉਹਨਾਂ ਨੇ ਆਪ ਹੀ ਸਿਧਾਂਤ ਤੋੜੇ ਉਹ ਆਪਾਂ ਗੱਲਾਂ ਅੱਛੀ ਤਰ੍ਹਾਂ ਜਾਣਦੇ ਚਾਏ ਹੋ ਸਾਦਗੀ ਦੀ ਪੋਲਿਟਿਕਸ ਸੀ ਸਿਕਿਉਰਿਟੀ ਜਾਂ ਵੀਆਈਪੀ ਕਲਚਰ ਨੂੰ ਖਤਮ ਕਰਨਾ ਲੇਕਿਨ ਉਹਨਾਂ ਨੇ ਸਗੋ ਉਲਟਾ ਵੀਆਈਪੀ ਕਲਚਰ ਪ੍ਰੋਮੋਟ ਕੀਤਾ ਇੱਕ ਉਹ ਕਹਿੰਦੇ ਰਹੇ ਨੇ ਸੀ ਕਿ ਅਸੀਂ ਜਿਹੜਾ ਹੈ ਸਵਰਾਜ ਦਾ ਮਾਡਲ ਲਾਗੂ ਕਰਾਂਗੇ ਆਪਣੇ ਵਰਕਰਾਂ ਤੇ ਆਪਣੇ ਪਾਰਟੀ ਦੇ ਲੋਕਾਂ ਨੂੰ ਜਾਂ ਆਮ ਆਵਾਮ ਨੂੰ ਲੁੱਕ ਕੇ ਫੈਸਲਾ ਲਵਾਂਗੇ ਲੇਕਿਨ ਰਾਜ ਸਭਾ ਦੇ ਮੈਂਬਰ ਜਿਹੜੇ ਬਣੇ ਉਹ ਸਾਰੇ ਗੈਰ ਪੰਜਾਬੀ ਔਰ ਸਾਰੇ ਅਮੀਰ ਆਦਮੀ ਸ਼ੌਕ लवली ਅਸ਼ੋਕ ਮਿੱੱਤਲ ਵਰਗੇ लवली ਯੂਨੀਵਰਸਿਟੀ ਵਾਲੇ ਬਣਾਏ ਔਰ ਵੀਆਈਪੀ ਦਾਦਾ ਰਿਕਾਰਡ ਟੋੜਦਾ ਭਗਵੰਤ ਉਹਨਾਂ ਨੇ ਹਜ਼ਾਰ ਗਨਮੈਨ ਔਰ ਟੋヨタ ਲੈਕਸਸ ਦਰਜਨਾ ਗੱਡੀਆਂ ਕੇਜਰੀਵਾਲ ਰਾਗਵ ਚੱਡਾ ਉਡਾਈ ਫਿਰਦੇ ਨੇ ਪੰਜਾਬ ਦੀਆਂ ਸੋ देयरफॉर ਜੋ ਉਹਨਾਂ ਨੇ ਆਪਣੇ ਸਿਧਾਂਤ ਕੀਤੇ ਸੀ ਉਹ ਤਾਂ ਉਹਨਾਂ ਨੇ ਆਪ ਹੀ ਤੋੜਤੇ ਉਹਦੇ ਤੇ ਮੈਂ ਜ਼ਿਆਦਾ ਅੱਜ ਚਰਚਾ ਨਹੀਂ ਕੀਤੀ ਅੱਜ ਮੈਂ ਤਿੰਨ ਇਸ਼ੂਜ਼ ਆਊਟਲਾਈਨ ਕੀਤੇ ਨੇ ਜਿਹਦੇ ਵਿੱਚ ਮੈਂ ਸਮਝਦਾ ਕਿ ਪੰਜਾਬ ਦਾ ਪ੍ਰੋਗਰੈਸਿਵ ਵੇ ਅਹੈਡ ਕੀਤਾ ਕਿਉਂਕਿ ਅੱਜ ਪੰਜਾਬ ਆਲਮੋਸਟ 10 ਲੱਖ ਤੇ 40 ਚੂਲੀ ਹਜ਼ਾਰ ਕਰੋੜ ਦਾ ਕਰਜ਼ਾ ਹੀ ਹੋ ਗਿਆ ਜਿਸ ਕਰਜ਼ੇ ਵਿੱਚ ਹੁਣੇ 70 ਹਜ਼ਾਰ ਕਰੋੜ ਤਾਂ ਇਹਨਾਂ ਨੇ 2 ਸਾਲ ਚ ਇਜ਼ਾਫਾ ਕੀਤਾ ਹੁਣ ਇਸ ਕਰਜ਼ੇ ਦੇ ਮਾਰਚੋਂ ਕਿਸਾਨਾਂ ਦੀ ਆਤਮ ਹੱਤਿਆਵਾਂ ਚੋਂ ਕਿਸਾਨਾਂ ਦੇ ਕਰਜ਼ੇ ਤੋਂ ਤੇ ਖੇਤ ਮਜ਼ਦੂਰ ਦੀ ਜਿਹੜੀ ਇਸ ਵਕਤ ਤਰਾਸਦੀ ਆ ਔਰ ਛੋਟੇ ਵਪਾਰੀ ਦੁਕਾਨਦਾਰ ਦੀ ਪਛੜੀਆਂ ਸ਼੍ਰੇਣੀਆਂ ਜਾਂ ਗਰੀਬਾਂ ਦਲਤਾਂ ਤੇ ਐਸੀਆਂ ਦੀ ਇਹਦੀ ਤਰਾਸਤੀ ਜੋ ਪੰਜਾਬ ਨੂੰ ਕਿੱਡਾ ਅੱਜ ਮੈਂ ਉਹਨਾਂ ਨੂੰ ਦੋ ਤਿੰਨ ਨੁਕਤੇ ਇਹ ਹਲੇ ਜਸਟ ਇਹ ਕਾਈਂਡ ਆਫ ਅ ਟ੍ਰੇਲਰ for the road show that we intend to build for 2027 halanki aj 2024 hai lekin assi aune wale samay ch ek punjab da rasta bahar da dikhaya ode sab to important hai issue ke jehda sada punjab e landlocked state hai punjab de kol koi vi kudrati srot pani nu chhad ke nahi je aur punjab kheti pradhan suba hai punjab de vich pichle kafi dahakiyan to 14 lakh de kareeb tubal ਬਿਜਲੀ ਦੇ ਲਾ ਕੇ ਪਾਣੀ ਦੇ ਅਸੀਂ ਇੰਨਾ ਪੰਪ ਆਊਟ ਕੀਤਾ ਪਾਣੀ ਗਰਾਊਂਡ ਵਾਟਰ ਕਿ NASA ਦੀਆਂ ਸੈਟਲਾਈਟਸ ਇੰਦੀਆਂ ਨੇ ਅਮਰੀਕਾ ਦੀਆਂ ਉਹਨਾਂ ਨੇ ਸਾਨੂੰ ਰੈੱਡ ਬਲੌਕ ਚ ਕੀਤਾ ਈਵਨ ਸਾਡੀ ਆਪਣੀ ਗਵਰਨਮੈਂਟ ਆਫ ਇੰਡੀਆ ਦੀ ਗਰਾਊਂਡ ਵਾਟਰ ਰਿਪੋਰਟ ਉਹ ਮੇਰੇ ਗੱਡੀ ਚ ਪਈ ਹੈਗੀ ਆ ਉਸ ਅਨੁਸਾਰ ਪਾਰਟਿਕੁਲਰਲੀ ਸੰਗਰੂਰ ਬਰਨਾਲਾ ਔਰ ਮਲੇਟ ਕੋਟਲਾ ਬਲਕੇ ਮਾਲਵਾ ਰੀਜਨ ਲਾਲ ੱੱਬੇ ਵਿੱਚ ਔਰ ਇਹ ਕਈ ਸੈਂਕੜੇ ਪਾਣੀ ਜਿਹੜਾ ਹੈ ਉਹ ਜ਼ਮੀਨੀ ਸਤ੍ਹਾ ਤੋਂ نیچے ਚਲੇ ਗਿਆ ਇਸ ਨੂੰ ਕਿਦਾਂ ਵਾਟਰ ਰੀਚਾਰਜ ਕਰਨਾ ਹੈ ਪਾਣੀ ਨੂੰ ਅਸੀਂ ਕਿਸਤਰਾ ਬਚਾਉਣਾ ਵਾ ਉਹ ਤਾਂ ਹੀ ਉਹ ਬਚ ਸਕਦਾ ਸੀਗਾ ਅਗਰ ਅਸੀਂ ਜਿਹੜੀ ਮੋਸਟ ਵਾਟਰ ਇੰਟੈਂਸਿਵ ਕ੍ਰੌਪ ਪਿਛਲੇ ਕਾਫੀ ਦਹਾਕਿਆਂ ਤੋਂ ਅਸੀਂ ਜਿਹੜਾ ਜੀਰੀ ਨੂੰ ਤਰਜੀਹ ਦੇ ਰਹੇ ਹਾਂ ਉਹ ਕਿਹਾ ਗਿਆ ਸੈਂਟਿਸਟਸ ਵੱਲੋਂ ਕਿ 1 ਕਿਲੋ ਜੀਰੀ ਚੌਲ ਪੈਦਾ ਕਰਨ ਲਈ ਅਪ੍ਰੋਕਸੀਮੇਟਲੀ 3 ਤੋਂ 4000 ਲੀਟਰ ਪਾਣੀ ਲੱਗਦਾ ਉਹਨੇ ਸਾਡਾ ਪਾਣੀ ਖੋਖਲਾ ਕਰਤਾ ਔਰ ਉਸ ਨੂੰ ਡਾਈਵਰਸਿਫਾਈ ਕਿੱਦਾਂ ਕਰਨਾ ਹੁਣ ਭਗਵੰਤ ਮਾਨ ਨੇ ਪੈਦਾ ਕੀਤਾ ਸੀ ਕਿ ਮੈਂ 22 ਫਸਲਾਂ ਤੇ ਐਮਐਸਪੀ ਦਊਂਗਾ ਇਹਨਾਂ ਦੀ ਇੱਕ ਮਿਨਿਸਟਰ ਨੇ ਤਾਂ ਕਿਹਾ ਸੀ ਮੈਂ 5 ਮਿੰਟ ਦੇ ਦੂੰ ਚਲੋ ਉਹ ਤਾਂ ਅਨਟਰੇਨਡ ਸੀ ਛੱਡ ਦਿਓ ਹੁਣ 22 ਫਸਲਾਂ ਤੇ ਆਣ ਕੇ ਦੋਸਤ ਪਿਛਲੇ 26 27 ਮਹੀਨਿਆਂ ਵਿੱਚ ਦੇਖੋ ਨਾਟ ਗਿਵ ਐਨੀ ਆਲਟਰਨੇਟ ਕ੍ਰੋਪਿੰਗ ਮੂੰਗੀ ਦੀ ਐਮਐਸਪੀ ਪ੍ਰੋਮਿਸ ਕੀਤੀ ਸੀ 7275 ਰੁਪਏ ਮੱਕੀ ਦੀ ਕੀਤੀ ਸੀ ਉਹ 90% ਡਿਸਟ੍ਰੈਸ ਸੇਲ ਹੋ ਜਾਂ ਲੋਕੀ ਮਯੂਸ ਹੋ ਗਏ 3 3 4 4000 ਰੁਪਏ ਪ੍ਰਤੀ ਕੁਇੰਟਲ ਘਟ ਮੈਂ ਭਗਵੰਤ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡਾ ਪਾਣੀ ਦੇ ਇਸ਼ੂ ਨੂੰ ਲੈ ਕੇ ਤੁਹਾਡਾ ਸਟੈਂਸ ਕੀ ਹੈ ਕੀ ਤੁਸੀਂ ਕੋਈ ਐਫਰਟ ਕੀਤਾ ਪਿਛਲੇ ਅ 2 ਸਵਾ 2 ਸਾਲ ਵਿੱਚ ਕਿ ਗਰਾਊਂਡ ਵਾਟਰ ਰੀਚਾਰਜ ਕਿਦਾਂ ਹੋਵੇ ਅਗਰ ਇਛੇਤਨਾ ਪੰਜਾਬ ਦਾ ਪਾਣੀ ਮੁੱਕਦਾ ਰਿਹਾ 14 ਲੱਖ ਟਿਊਬਨਾਂ ਤਾਂ ਉਹ ਦਿਨ ਦੂਰ ਨਹੀਂਗਾ ਜਦ ਦਿਨ ਪੰਜਾਬ ਬੰਜਰ ਧਰਤੀ ਹੋ ਕਿਉਂਕਿ ਸਾਡਾ ਦਰਿਆਈ ਪਾਣੀ ਆਲਰੇਡੀ ਹੈਜ਼ ਗੋਨ ਟੂ ਰਾਜਸਥਾਨ ਸਾਡਾ ਦਰਿਆਈ ਪਾਣੀ ਹਰਿਆਣਾ ਔਰ ਦਿੱਲੀ ਦੇ ਸੂਬਿਆਂ ਨੂੰ ਜਾ ਚੁੱਕਿਆ ਇਸ ਲਈ ਮੈਨੂੰ ਲੱਗਦਾ ਕਿ ਇਹ ਇੱਕ ਵੇ ਆਊਟ ਆ ਔਰ ਇਸ ਵੇ ਆਊਟ ਦਾ ਪ੍ਰੋਪੋਜ਼ਲ ਮੈਂ ਭਗਵੰਤ ਨੂੰ ਮਿਲਣ ਦੀ ਵੀ ਕੋਸ਼ਿਸ਼ ਕੀਤੀ ਸੀ ਬਹੁਤ ਇਹਨਾਂ ਦੇ ਜਿਹੜੇ ਪ੍ਰਿੰਸੀਪਲ ਸੈਕਟਰੀ ਸੀ ਵੈਨੂ ਪ੍ਰਸਾਦ ਉਹਨਾਂ ਤੋਂ ਟਾਈਮ ਮੰਗਿਆ ਇਹਨਾਂ ਦੇ OST ਤੋਂ ਟਾਈਮ ਆਗੇ ਲੇਕਿਨ ਅਨਫੋਰਚੂਨੇਟਲੀ ਨਫਰਤਦੀਪ ਭਾਵਨਾ ਨਾ ਨਾ ਟਾਈਮ ਨਹੀਂ ਤੇ ਹੁਣ ਸੁਣੋ ਮੇਰਾ ਕੀ ਪ੍ਰੋਪੋਜ਼ਲ ਹੈ ਜਿਹੜਾ ਕੇਂਦਰ ਸਰਕਾਰ ਹੈ ਸਾਡੀ ਉਹ ਪੰਜਾਬ ਚੋਂ ਹਰ ਸਾਲ ਕਣਕ ਤੇ ਝੋਨੇ ਦੀ ਫਸਲ ਲਈ ਅਪ੍ਰੋਕਸੀਮੇਟਲੀ 75000 ਕਰੋੜ ਰੁਪਏ ਦੀ ਕੈਸ਼ ਕ੍ਰੈਡਿਟ ਲਿਮਿਟ ਫਲੋਟ ਕਰਦੀ ਹੈ ਤੁਹਾਨੂੰ ਸਭ ਨੂੰ ਪਤਾ ਕਿ ਇਹ ਅਨਾਜ ਦੇਸ਼ ਦੇ ਫੂਡ ਗ੍ਰੇਨ ਸਿਕਿਉਰਿਟੀ ਪ੍ਰੋਗਰਾਮ ਲਈ ਜਾਂਦਾ ਵਾ ਹੁਣ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ 75000 ਕਰੋੜ ਹੈ ਇਹਦੇ ਚੋਂ ਕਣਕ ਤਾਂ ਚਾਹੀਦੀ ਚਾਹੀਦੀ ਆ ਕਿਉਂਕਿ ਸਾਡਾ ਦੇਸ਼ ਜਿਹੜਾ ਬਹੁਤ ਆਬਾਦੀ ਆ 140 ਕਰੋੜ ਦਾ ਜਿਹੜਾ ਝੋਨੇ ਦੀ ਫਸਲ ਆ ਪਹਿਲੇ ਵਾਰੇ 50% ਤੁਸੀਂ ਸੀਸੀਐਲ ਲਿਮਿਟ ਝੋਨੇ ਦੀ ਘਟਾ ਦਿਓ ਜਿੱਦਾ ਮਿਸਾਲ ਦੇ ਤੌਰ ਤੇ 40000 ਕਰੋੜ ਰੁਪਏ ਝੋਨਾ ਚੱਕਦੇ ਆ ਉਹਨੂੰ 20000 ਕਰੋੜ ਦਾ ਝੋਨਾ ਚੱਕੋ 20000 ਕਰੋੜ ਦੀ ਸਾਨੂੰ ਉਸੇ ਪੈਸੇ ਚੋਂ ਅਸੀਂ ਕੋਈ ਐਕਸਟਰਾ ਪੈਸਾ ਨਹੀਂ ਮੰਗਦੇ ਕੇਂਦਰ ਸਰਕਾਰ ਤੋਂ ਉਸੇ ਪੈਸੇ ਚੋਂ ਸਾਨੂੰ ਸੋਣੇ ਦੀਆਂ ਚਾਰ ਪੰਜ ਫਸਲਾਂ ਤੇ ਠੋਸ ਐਮਐਸਪੀ ਕਮਿਟਿਡ ਜਿਹਦੇ ਨਾਲ ਜ਼ਿੰਮੇਦਾਰ ਆ ਜਿਹੜਾ ਉਪਜਾ 60000 ਰੁਪਿਆ 70000 ਰੁਪਿਆ ਕਮਾ ਸਕੇ ਜਿਹੜਾ ਜੱਟ ਆ ਨਾ ਉਹ ਛੋਣਾ ਇਸ ਲਈ ਨਹੀਂ ਛੱਡ ਰਿਹਾ ਕਿਉਂਕਿ ਕਨਫਰਮਡ ਐਮਐਸਪੀ ਦੀ ਆਮਦਨ ਉਹਨੂੰ ਛੋਣੇ ਚੋਲੇ ਬਰੀ ਕਣਕ ਚੋਲੇ ਬਰੀ ਹੋਰ ਕਿਸੇ ਫਸਲ ਚੋਲੇ ਹਬਰੀ ਨਹੀਂ ਅਗਰ ਪੰਜਾਬ ਸਰਕਾਰ ਚਾਹੁੰਦੀ ਇਹਦੇ ਤੇ ਵੀ ਭਗਵੰਤ ਨੇ ਕੋਈ ਐਫਰਟ ਨਹੀਂ ਕੀਤਾ ਗਵਰਨਮੈਂਟ ਆਫ ਇੰਡੀਆ ਨਾਲ ਲੈ ਕੇ ਇਸੇ ਸੀਸੀਸੀ ਲਿਮਟ ਵਿੱਚ ਇਹ 4 5 6 ਕ੍ਰੌਪਸ ਤੇ ਐਮਐਸਪੀ ਲੈ ਕੇ ਆਲਟਰਨੇਟ ਕ੍ਰੋਪਿੰਗ ਕਰ ਸਕਦੇ ਲੇਕਿਨ ਨਹੀਂ ਕਰ ਸਕੇ ਇੱਕ ਰਸਤਾ ਪੰਜਾਬ ਤੋਂ ਬਾਹਰ ਚਾਰਾ ਜੋ ਇਹ ਕਰਨ ਦਾ ਇਹ ਹੈ ਦੂਸਰਾ ਮੈਂ ਇਹ ਕਿਹਾ ਸੀਗਾ ਪੰਜਾਬ ਦੇ ਵਿੱਚ ਜਿਹੜੀ ਇਸ ਵਕਤ ਹੈ ਇੰਡਸਟਰੀ ਔਰ ਐਗਰੀਕਲਚਰ ਇਹ ਲੈਂਡਲੌਕਡ ਸਟੇਟ ਆ ਸਾਡੇ ਕੋਲ ਕੋਈ ਬੰਦਰਗਾਹ ਨਹੀਂ ਸਾਨੂੰ ਕਲੋਸਟ ਸ ਬੰਦਰਗਾਹ ਆਫ ਆਈ ਐਮ ਨਾਟ ਰੌਂਗ ਗੁਜਰਾਤ ਔਰ ਮਹਾਰਾਸ਼ਟਰਾ ਦੇ ਜਿਹੜੇ ਕੋਸਟ ਲੱਗਦੇ ਨੇ ਔਰ ਇੰਡਸਟਰੀ ਵੀ ਨਹੀਂ ਸਰਵਾਈਵ ਕਰ ਸਕਦੀ ਕਿਉਂਕਿ ਇੱਕ ਇੱਕ ਕੋਨੇ ਤੇ ਸਿਰੇ ਤੇ ਆ ਦੇਸ਼ ਤੇ ਤੇ ਐਗਰੀਕਲਚਰ ਵੀ ਸਿਰੇ ਤੇ ਪਾਕਿਸਤਾਨ ਦੇ ਨਾਲ ਬਾਰਡਰ ਐਡਵੋਕੇਟ ਅਸੀਂ ਕਰਦੇ ਆ ਕਿ ਖੁੱਲਣਾ ਚਾਹੀਦਾ ਅ ਫੁੱਲ ਫਲੇਜਡ ਕਮਰਸ਼ੀਅਲ ਫਾਰ ਵਾਟ ਸ਼ੁੱਡ ਆ ਸੇ ਵਪਾਰ ਵਾਸਤੇ ਕੱਲਾ ਕਾਜੂ ਬਦਾਮ ਤੇ ਸੋਗੀਆਂ ਵਾਸਤੇ ਨਹੀਂ ਜਿਹੜਾ ਪੁਰਾਣਾ ਇੱਕ ਸੈਂਟਰਲ ਰੂਟ ਸਿਲਕ ਰੂਟ ਸੀਗਾ ਜਿਹੜਾ ਸ਼ੇਰ ਸ਼ਾਹ ਸੂਰੀ ਮਾਰਗ ਲੰਘਦਾ ਸੀ ਰਾਈਟ ਇਨਟੂ ਸੈਂਟਰਲ ਏਸ਼ੀਆ ਬਿਯੋਂਡ ਪਾਕਿਸਤਾਨ ਕਿਉਂਕਿ ਪਾਕਿਸਤਾਨ ਤੋਂ ਅੱਗੇ ਇੱਕ ਬਹੁਤ ਵੱਡਾ ਠੰਡਾ ਰਕਬਾ ਹੈ ਅਫਗਾਨਿਸਤਾਨ ਈਰਾਨ ਮੰਗੋਲੀਆ ਤੁਰਕਮੈਨਿਸਤਾਨ ਉਜ਼ਬੇਕਿਸਤਾਨ ਰੂਸ ਤੱਕ ਐਡਾ ਵੱਡਾ ਰਕਬਾ ਕਿ ਉਹਨਾਂ ਦੇ ਆਪਣੇ ਖਾਣੇ ਪੀਣ ਦੇ ਚੀਜ਼ਾਂ ਉਹ ਕਿੱਥੋਂ ਮੰਗਾਉਂਦੇ ਨੇ ਸਾਰਾ ਸੈਂਟਰਲ ਏਸ਼ੀਆ ਉਹ ਜਾਂ ਮੰਗਾਉਂਦੇ ਨੇ ਅਫਰੀਕਾ ਤੋਂ ਸਮੁੰਦਰੀ ਜਹਾਜ਼ਾਂ ਜਾਂ ਜਹਾਜ਼ਾਂ ਯਾਹੋਂ ਮੰਗਾਉਂਦੇ ਨੇ ਲਾਟਿਨ ਅਮਰੀਕਾ ਤੋਂ ਬ੍ਰਾਜ਼ੀਲ ਅਰਜਨਟੀਨਾ ਤੋਂ ਤੋਂ ਪੰਜਾਬ ਦਾ ਲੈਂਡ ਰੂਟ ਕਨੈਕਟਡ ਸੈਂਟਰਲ ਏਸ਼ੀਆ ਨਾਲ ਤਾਂ 5-700 ਕਿਲੋਮੀਟਰ ਦਾ ਵਾਹ ਸਾਰਾ ਅਸੀਂ ਤਾਂ ਟਰੱਕਾਂ ਨਾਲ ਹੀ ਭੇਜ ਸਕਦੇ ਹਾਂ ਔਰ ਪੰਜਾਬ ਨੂੰ ਹੋ ਕੇ ਪਾਕਿਸਤਾਨ ਦਾ ਬਾਰਡਰ ਖੁੱਲੇ ਸਭ ਤੋਂ ਕਲੋਸਟ ਐਕਸੈਸ ਟੂ ਪੋਰਟ ਇਸ ਕਰਾਚੀ which is very close by ਸਾਡਾ ਜਿਹੜਾ ਇੰਡਸਟਰੀ ਆ ਉਹ ਆਪਣਾ ਸਮਾਨ ਦੁਨੀਆ ਭਰ ਥਰੂ ਕਰਾਚੀ ਵੇਚ ਸਕਦੀ ਹੈ ਹਾਂ ਪਾਕਿਸਤਾਨ ਇੰਡੀਆ ਦੇ ਸਬੰਧ ਮਾੜੇ ਨੇ ਪਰ ਇੰਨੇ ਵੀ ਮਾੜੇ ਨਹੀਂ ਕਿ ਕਿ ਵਪਾਰ ਨਾ ਖੋਲਿਆ ਜਾ ਸਕੇ ਬੀਜੇਪੀ ਨੇ ਇਹਨਾਂ ਇਸ ਪਾਕਿਸਤਾਨ ਦੇ ਬਾਰਡਰ ਨੂੰ ਇੱਕ ਪੋਲਿਟਿਕਲ ਇਸ਼ੂ ਬਣਾਇਆ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੂੰ ਕੀ ਵਿਰੋਧ ਕਰਦਾ ਬੀਜੇਪੀ ਦਾ ਵਿਰੋਧ ਕਰਦੀ ਆ ਉਹਨਾਂ ਨੇ ਤਾਂ ਪੁਲਵਾਮਾ ਅਟੈਕ ਕਰਾਇਆ ਹੈ ਉਹਨਾਂ ਨੇ ਤਾਂ ਉਹਦੇ ਤੇ ਵੋਟਾਂ ਗੇਨ ਕਰਨੀਆਂ ਸੀ ਪਰ ਪਾਕਿਸਤ ਕੇਚਰੀਵਾਲ ਤੇ ਭਗਵੰਤ ਮਾਨ ਦੱਸਣ ਕਿ ਉਹ ਪਾਕਿਸਤਾਨ ਦੇ ਬਾਰਡਰ ਨੂੰ ਨਾ ਖੋਲਣ ਦੇ ਵਿੱਚ ਉਹਨਾਂ ਦਾ ਕੀ ਇੰਟਰਸਟ ਹੈ ਕਿ ਉਹ ਪੰਜਾਬ ਦਾ ਹਤੈਸ਼ੀ ਨਹੀਂਗਾ ਕਿ ਉਹ ਨਹੀਂ ਚਾਹੁੰਦਾ ਕਿ ਪੰਜਾਬ ਦੀ ਇੰਡਸਟਰੀ ਔਰ ਪੰਜਾਬ ਦਾ ਐਗਰੀਕਲਚਰ ਸਰਵਾਈਵ ਕਰੇ ਤੀਸਰਾ ਇੱਕ ਇੰਪੋਰਟੈਂਟ ਇਸ਼ੂ ਆਊਟਲਾਈਨ ਕੀਤਾ ਕਿ ਸਾਡਾ ਪੰਜਾਬ ਬਿੰਗ ਅ ਮੈਨੋਰਿਟੀ ਸਟੇਟ ਸਾਡੀ ਪਹਿਚਾਨ ਸਾਡੀ ਜ਼ੁਬਾਨ ਸਾਡਾ ਸੱਭਿਆਚਾਰ ਖਤਰੇ ਚ ਸਾਡੇ 3 ਕਰੋੜ ਆਬਾਦੀ ਚੋਂ ਆਲਮੋਸਟ 70 75 ਲੱਖ ਨੌਜਵਾਨ ਪੰਜਾਬੀ ਵਿਦੇਸ਼ਾਂ ਵਿੱਚ ਚਲੇ ਗਏ ਵੱਖ-ਵੱਖ ਕੰਟਰੀਆਂ ਦੇ ਗਰੀਬ ਚਲੇ ਗਏ ਮਿਡਲ ਈਸਟ ਕੋਈ ਯੂਰਪ ਚਲੇਗਾ ਕੋਈ ਨਾਰਥ ਅਮਰੀਕਾ ਚਲੇਗਾ ਇਸ ਵਾਸਤੇ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਦੇ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਸ ਵਕਤ ਦੇ ਮੁੱਖ ਮੰਤਰੀ ਡਾਕਟਰ ਬਾਇਸ ਪਰਮਾਰ ਨੇ ਬਣਾਇਆ ਸੀਗਾ ਅਸੀਂ ਚਾਹੁੰਦੇ ਕਿ ਪੰਜਾਬ ਉਸ ਐਕਟ ਦੀ ਨਕਲ ਕਰੇ ਮੈਂ ਇੱਕ ਪ੍ਰਾਈਵੇਟ ਮੈਂਬਰਸ ਬਿਲ ਲੋਕ ਸਭਾ ਦੇ ਸਪੀਕਰ ਕੁਲਤਾਰ ਸੰਧਵਾ ਦੇ ਮੇਜ ਦੇ ਉੱਤੇ ਮੈਂ ਤੇ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ oppositon ਨੇ ਜਾ ਕੇ 2023 ਜਨਵਰੀ ਬਜਟ اجلاس ਪਿਛਲੇ ਤੋਂ ਪਹਿਲਾਂ ਦਿੱਤਾ ਹੋਇਆ ਹੈ ਅਗਰ ਉਹ ਬਿਲ ਅਡਾਪਟ ਹੋਵੇ ਕੋਈ ਵੀ ਗੈਰ ਪੰਜਾਬੀ ਔਰ ਇਸ ਤੋਂ ਪਹਿਲਾਂ ਕਿ ਮੈਂ ਅਗਲੀ ਗੱਲ ਐਕਸਪਲੇਨ ਕਰ ਅਸੀਂ ਗੈਰ ਪੰਜਾਬੀਆਂ ਦੇ ਖਿਲਾਫ ਨਹੀਂਗੇ ਉਹ ਜੀ ਸੱਦ ਕੇ ਪੰਜਾਬ ਚੋਂ ਮਿਹਨਤ ਕਰਨ ਮੁਸ਼ਕਤ ਕਰਨ ਪੈਸੇ ਕਮਾਉਣ ਪਰਿਵਾਰ ਪਾਲਣ ਲੇਕਿਨ ਪੰਜਾਬ ਦੀ ਇੱਕ ਵਿਲੱਖਣ ਹੋਣ ਨੂੰ ਬਚਾਉਣ ਵਾਸਤੇ ਵੀ ਨੀਡ ਅ ਲਾਅ ਲਾਈਕ ਹਿਮਾਚਲ ਜਿਹਦੇ ਵਿੱਚ ਕੋਈ ਵੀ ਡਾਇਰੈਕਟਲੀ ਬਿਨਾਂ ਸ਼ਰਤਾ ਪੂਰੀਆਂ ਕਿਤੇ ਜ਼ਮੀਨਾਂ ਨਾ ਲਵੇ ਕੋਈ ਵੀ ਡਾਇਰੈਕਟਲੀ ਇਥੇ ਇੰਡਸਟਰੀਅਲ ਪ੍ਰੋਜੈਕਟ ਨਾ ਲਾਵੇ ਕੋਈ ਵੀ ਬਿਨਾ ਸ਼ਰਤਾ ਪੂਰੀਆਂ ਕੀਤੇ ਇਥੋਂ ਦਾ ਵੋਟਰ ਨਾ ਬਣੇ ਔਰ ਕੋਈ ਵੀ ਬਿਨਾ ਸ਼ਰਤਾ ਪੂਰੀਆਂ ਕੀਤੇ ਇਥੇ ਸਰਕਾਰੀ ਨੌਕਰੀ ਸਾਡੇ ਪੰਜਾਬ ਦੇ ਬੱਚਾ ਦੇ ਦੇ ਅਧਿਕਾਰ ਦੇ ਉੱਤੇ ਡਾਕਾ ਨਾ ਬੱਚੇ ਔਰ ਇਹ ਜਿਹੜਾ ਕਾਨੂੰਨ ਹੈ ਇਹ ਇਕੱਲਾ ਹਿਮਾਚਲ ਚ ਨਹੀਂਗਾ ਇਹ ਪ੍ਰਾਈਮ ਮਿਨਿਸਟਰ ਸਾਹਿਬ ਦੀ ਗੁਜਰਾਤ ਸਟੇਟ ਵਿੱਚ ਵੀ ਹੈ ਇਹ ਕਾਨੂੰਨ ਹੁਣੇ ਬੀਜੇਪੀ ਨੇ ਉੱਤਰਾਖੰਡ ਵਿੱਚ ਵੀ ਬਣਾਇਆ ਐਂਡ ਲਿਮਿਟਿਡ ਜਿਹੜੀਆਂ ਕੰਡੀਸ਼ਨਸ ਨੇ ਉਹ ਰਾਜਸਥਾਨ ਵਿੱਚ ਵੀ ਪਰਚਲਿਤ ਨੇ ਅਗਰ ਅਸੀਂ ਇਹ ਕਰਾਂਗੇ ਸਾਡੀ ਸਾਡੀ ਪਛਾਣ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਸਾਡੀ ਆਇਡੈਂਟੀਟੀ ਸਾਡੀ ਜ਼ੁਬਾਨ ਸੱਭਿਆਚਾਰ ਇਹ ਸਭ ਕੁਝ ਬਚੇਗਾ ਲੇਕਿਨ ਇਸਦੇ ਉੱਤੇ ਵੀ ਭਗਵੰਤ ਮਾਨ ਦਾ ਕੋਈ ਇਹਦੇ ਤੇ ਨਾ ਕੋਈ ਹਾਂ ਨਾ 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 ਸਾਡਾ ਬਿਲ ਰਜੈਕ ਕੀਤਾ ਨਾ ਸਾਡਾ ਬਿਲ ਪ੍ਰਵਾਨ ਕੀਤਾ ਇਹ ਦੱਸਣ ਕਿ ਇਹ ਇਸ ਤਰ੍ਹਾਂ ਦੀ ਇੱਕ ਲੈਜਿਸਲੇਸ਼ਨ ਜਿਹੜੇ ਅਸੀਂ ਵਿਧਾਨਕਾਰ ਆ ਉਹ ਲੈਜਿਸਲੇਸ਼ਨ ਇਹਨੂੰ ਇੰਟਰੋਡਿਊਸ ਕਰਨ ਵਿੱਚ ਪੰਜਾਬ ਵਿੱਚ ਕੀ ਤਕਲੀਫ ਹੈ ਕੀ ਕੇਜਰੀਵਾਲ ਤੇ ਰਾਗਵ ਚੱਡਾ ਤੇ ਸੰਦੀਪ ਪਾਠਕ ਰੋਕਦੇ ਉਹਨਾਂ ਨੂੰ ਕਿਉਂਕਿ ਉਹ ਗੈਰ ਪੰਜਾਬੀ ਨੇ ਹੋ ਸਕਦਾ ਉਹਨਾਂ ਦਾ ਗੈਰ ਪੰਜਾਬੀਆਂ ਨਾਲ ਜ਼ਿਆਦਾ ਇੰਟਰਸਟ ਹੈ ਪਰ ਭਗਵੰਤ ਮਾਨ ਦਾ ਤਾਂ ਇੰਟਰਸਟ ਪੰਜਾਬ ਦੇ ਨਾਲ ਹੋਣਾ ਚਾਹੀਦਾ ਇਹ ਤਿੰਨ ਇਸ਼ੂਜ਼ ਪ੍ਰਾਇਮਰੀਲੀ ਆਊਟਲਾਈਨ ਕੀਤੇ ਆਫਕੋਰਸ ਜੇ ਇੰਡੀਆ ਆਲਾਈንስ ਦੀ ਸਰਕਾਰ ਬਣਦੀ ਹੈ ਆਮ ਕਮਿਟਿਡ ਟੂ ਇਨਕਲੂਸਿਵ ਡਿਵੈਲਪਮੈਂਟ ਆਫ ਇੰਟਾਇਰ ਸੰਗਰੂਰ ਲੋਕ ਸਭਾ ਅਗਰ ਸਾਡੀ ਸਰਕਾਰ ਬਣੇਗੀ ਕੋਈ ਇਕੋਲੋਜੀ ਫ੍ਰੈਂਡਲੀ এনवायरमेंट ਫ੍ਰੈਂਡਲੀ ਪ੍ਰੋਜੈਕਟ ਜਸ ਮਿਸਾਲ ਦੇ ਤੌਰ ਤੇ ਰੇਲ ਕੋਚ ਫੈਕਟਰੀ ਸਾਡੇ ਕਬੂਰਥਲਾ ਚ ਬਣਿਆ ਸ਼ਹਿਰ ਬਣ ਗਿਆ ਲੱਖ ਦੋ ਲੱਖ ਆਦਮੀਆਂ ਦੇ ਤੋਂ ਮੁਲਾਜ਼ਮਤ ਫਾਇਦਾ ਤੇ ਵਪਾਰ ਤੇ ਘਰ ਚਲਾ ਰਿਆ ਸ਼ਾਇਦ ਤੋਂ ਵੀ ਜ਼ਿਆਦਾ ਚਲਾਉਂਦੇ ਹੋਣਗੇ ਇਸ ਤਰ੍ਹਾਂ ਦਾ ਕੋਈ ਵੱਡਾ ਪ੍ਰੋਜੈਕਟ ਮੈਡੀਕਲ ਕਾਲਜ ਨਹੀਂ ਬਣਾ ਸਕੇ ਦੋ ਸਾਲ ਦਾ ਉਹਨੂੰ ਰਿਵਾਈਵ ਕਰਕੇ ਲੈ ਕੇ ਆਉਣਾ ਅਗਰ ਸਾਡੀ ਸਰਕਾਰ ਬਣਦੀ ਹੈ ਔਰ ਇਹਦੇ ਨਾਲ ਨਾਲ ਕੱਗਰ ਨੂੰ ਕਿੱਦਾਂ ਟੇਮ ਕਰਨਾ ਉਹਦੇ ਇਰੀਗੇਸ਼ਨ ਉਹਨੂੰ بجائے ਕਿ ਉਹ ਕਹਿਰ ਮਚਾਵੇ ਉਹਨੂੰ ਇਰੀਗੇਸ਼ਨ ਫੈਸਿਲਿਟੀਆਂ ਲਈ ਕਿੱਦਾਂ ਲੈ ਕੇ ਆਉਣਾ ਤੂਰੀ ਦੇ ਵਿੱਚ 슈ਗਰ ਮਿਲ ਬੰਦ ਹੋ ਚੁੱਕੀ ਆ ਉਹਨੂੰ ਉਹਦੇ ਰਿਵਾਈਵਲ ਲਈ ਕੰਮ ਕਰਨਾ 13-14 ਕਰੋੜ ਰੁਪਇਆ ਤੂਰੀ ਦੇ ਜਿਹੜਾ ਹੈ ਕਿਸਾਨਾਂ ਦਾ ਬਕਾਇਆ ਉਹ ਦਿਵਾਉਣਾ ਰੇਲ ਓਵਰ ਬ੍ਰਿਜਸ ਤੂਰੀ ਸ਼ਹਿਰ ਜਿਹੜਾ ਕੱਟਿਆ ਗਿਆ ਉਹਦੇ ਤੋਂ ਬਣਾਉਣਾ ਐਂਡ ਆਲਸੋ ਲੋਟ ਆਫ ਅਦਰ ਗਰਾਊਂਡ ਵਾਟਰ ਮੇਨਲੀ ਗਰਾਊਂਡ ਵਾਟਰ ਨਾਲ ਕੀ ਹੋਇਆ ਸੁਣੋ ਡਿਪਲੀਸ਼ਨ ਦੀ ਇਕੱਲੀ ਗੱਲ ਨਹੀਂ ਕਰ ਰਿਹਾ ਕੰਟਮੀਨੇਸ਼ਨ ਹੋਈ ਬਹੁਤ ਜ਼ਿਆਦਾ ਜਿੰਨਾ ਇੰਡਸਟਰੀਅਲ ਇੰਡਸਟਰੀਅਲ ਵੇਸਟ ਆ ਪੰਜਾਬ ਦਾ ਉਹ ਸਾਰਾ ਵੱਡੇ ਤਾਕਤਵਾਰ ਬੰਦੇ ਨੇ ਉਹ ਆਪਣੀਆਂ ਮਿਲਣਾ ਫੈਕਟਰੀਆਂ ਵਿੱਚ ਅੰਦਰ ਬੋਰ ਕਰਕੇ ਵੱਡੇ ਵੱਡੇ ਉਹ ਸਾਰਾ ਛੁੱਟ ਦਿੰਦੇ ਨੇ ਔਰ ਉਹ ਪਾਣੀ ਨੇ ਜਾ ਕੇ ਪਾਣੀ ਸੇ ਰੀਲਾ ਕੀਤਾ ਸਾਡੇ ਪੰਜਾਬ ਦੇ ਔਰ ਸੰਗਰੂਰ ਦੇ ਔਰ ਬਠਿੰਡਾ ਮਾਨਸਾ ਦੇ ਲੋਕੀ ਕੈਂਸਰ ਕਾਲਾ ਪੀਲਿਆ ਅਤੇ ਗੁਰਦੇ ਖਰਾਬ ਹੋਣ ਦੀਆਂ ਬਹੁਤ ਵੱਡੀਆਂ ਸ਼ਿਕਾਇਤਾਰੀਆਂ ਬਠਿੰਡੇ ਤੋਂ ਬਿਕਾਨੇਰ ਨੂੰ ਕੈਂਸਰ ਟ੍ਰੀਟਿੰਗ ਜਾਂਦੀ ਜੇ ਸੰਗਰੂਰ ਦੇ ਵੀ ਬਹੁਤ ਲੋਕੀ ਕੈਂਸਰ ਦਾ ਇਲਾਜ ਕਰਉਂਦੇ ਇਹ ਕੁਝ ਮੁੱਦੇ ਨੇ ਜਿਹੜੇ ਮੈਂ ਉਠਾਉਣਾ ਚਾਹੁੰਨਾ ਜਿਹੜੀ ਮੇਰੀ ਕਮਿਟਮੈਂਟ ਹੈ ਕਹਿੰਦਾ ਸਾਬ ਤੁਹਾਡੇ ਕੋਲ ਕੋਈ ਪ੍ਰੋਜੈਕਟ ਹੈ ਜਿਸ ਤਰ੍ਹਾਂ ਕਹਿ ਰਹੇ ਕਿ ਪਾਣੀ ਹੈ ਜਿਹੜਾ ਗਰਾਊਂਡ ਲੈਵਲ ਹੈ ਬਹੁਤ ਥੱਲੇ ਹੋ ਗਿਆ ਤੁਹਾਡੇ ਕੋਲ ਕੀ ਪ੍ਰੋਜੈਕਟ ਹੈ ਕੀ ਲੈ ਕੇ ਆਓਗੇ ਵੀ ਜਿੱਦਣ ਪਾਣੀ ਦਾ ਲੈਵਲ ਉੱਤੇ ਉਹੀ ਮੈਂ ਕਹਿਣਾ ਤੁਹਾਨੂੰ ਤੁਸੀਂ ਮੇਰੀ ਗੱਲ ਅੱਛੀ ਤਰ੍ਹਾਂ ਸੁਣੀ ਨਹੀਂ ਅਗਰ ਅ ਸਭ ਤੋਂ ਜ਼ਿਆਦਾ ਪਾਣੀ ਨੂੰ ਵਾਟਰ ਟੇਬਲ ਜਿਹੜਾ ਰੀਸੀਡ ਹੋ ਰਿਹਾ ਉਹਦੇ ਵਿੱਚ ਚੋਲਾ ਦੀ ਖੇਤੀ ਆ ਅਗਰ ਅਸੀਂ ਚੋਲਾ ਦੀ ਖੇਤੀ ਹੌਲੀ-ਹੌਲੀ ਫੇਸ ਆਊਟ ਕਰ ਦਿਆਂਗੇ ਘਟਾਈ ਦੇਾਂਗੇ ਬੰਦ ਕਰ ਦਿਆਂਗੇ ਪਾਣੀ ਆਪਣੇ ਆਪ ਰੀਚਾਰਜ ਹੋ ਜਾਊਗਾ ਔਰ ਦੂਸਰਾ ਹੈਗਾ ਕਿ 14 ਲੱਖ ਟਿਊਬਵਲ which is ਪੰਪਿੰਗ ਆਊਟ ਵਾਟਰ ਉਹ ਆਪਣੇ ਆਪ ਘਟ ਜਾਏਗਾ ਤਾਂ ਵਾਟਰ ਟੇਬਲ ਬਰਸਾਤਾ ਦੇ ਨਾਲ ਔਰ ਬਰਿਆਵਾਂ ਦੀ ਰੀਚਾਰਜਿੰਗ ਇੱਕ ਤਾਂ ਇੱਥੇ ਪੰਜਾਬ ਸਰਕਾਰ ਨੇ ਇੱਕ ਹੋਰ ਕੰਮ ਬੜਾ ਗਲਤ ਕੀਤਾ ਇਹਨਾਂ ਨੇ ਜਿਹੜੇ ਕਨਾਲਸ ਨੇ ਸਾਡੇ ਇਰੀਗੇਸ਼ਨ ਦੇ ਉਹਦਾ ਜਿਹੜਾ ਅ ਥੱਲੜਾ ਕਨਾਲ ਦਾ ਬੈਡ ਹੈ ਉਹਨੂੰ ਵੀ ਕੰਕਰੀਟ ਕਰਤਾ ਅਗਰ ਕਨਾਲ ਦਾ ਬੈਡ ਕੱਚਾ ਰਹੇ ਸਾਈਡਾਂ ਕੰਕਰੀਟ ਕਰ ਲਓ ਤੁਸੀਂ ਅਗਰ ਉਹਦੀ ਗਰਾਊਂਡ ਵਾਟਰ ਸੀਪੇਜ ਹੁੰਦੀ ਰਹੇਗੀ ਉਹਦੇ ਨਾਲ ਵਾਟਰ ਰੀਚਾਰਜ ਹੁੰਦਾ ਸੋ THERE ARE MANY ਮੈਨੀ ਵੈਰੀ ਮੈਨੀ ਮੈਨੀ ਯੂ ਵਾਟ ਸ਼ੁਡ ਆਈ ਸੇ ਅ ਪ੍ਰੈਕਟੀਕਲ ਮੀਜਰਸ ਜਿਹਦੇ ਨਾਲ ਵਾਟਰ ਡਿਪਲੀਸ਼ਨ ਨੂੰ ਰੋਕਿਆ ਜਾ ਸਕਦਾ ਪਰ ਭਗਵੰਤ ਮਾਨੇ ਦੱਸੇ ਕਿ ਉਹਨੇ ਕੀ ਐਫਰਟ ਕੀਤੇ 2 ਸਾਲ ਚ ਖਡਰਾ ਸਾਹਿਬ ਤੁਸੀਂ ਪਾਰਟੀ ਦਾ ਕੀ ਮੈਨੀਫੈਸਟੋ ਤੁਸੀਂ ਜਿਹੜਾ ਪ੍ਰੋਜੈਕਟ ਬਾਰੇ ਤੁਸੀਂ ਦੱਸਿਆ ਰੋਸ਼ਨੀ ਪਾਤੀ